ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਕੋਲੋਂ ਹਮੇਸ਼ਾ ਇਹੀ ਦੁਆ ਮੰਗਦੇ ਹਾਂ, ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰੀ, ਸਾਰਿਆਂ ਨੂੰ ਖੁਸ਼ੀਆਂ ਖੇੜੇ ਦੇਈ, ਸਭ ਨੂੰ ਤਰੱਕੀਆਂ ਦੇਈ, ਤੰਦਰੁਸਤੀਆਂ ਦੇਈ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਾਰੀ ਸੁਣ ਲਿਆ ਕਰੋ, ਫੇਰ ਤੁਹਾਡਾ ਦਿਲ ਕਰੇ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਤੁਹਾਨੂੰ ਚੰਗੀ ਲੱਗੇ। ਸੋ ਮਾਣੋ ਆਨੰਦ ਫਿਰ ਅੱਜ ਦੀ ਬਾਤ ਦਾ। ਇੱਕ ਰਾਜਾ ਸੀ, ਉਹ ਭਾਈ ਇੱਕ ਦਿਨ ਸ਼ਿਕਾਰ ਖੇਲਣ ਗਿਆ। ਜਦੋਂ ਸ਼ਿਕਾਰ ਖੇਲਣ ਗਿਆ ਉਹ, ਉਹਨੂੰ ਹਨੇਰਾ ਹੋ ਗਿਆ, ਉੱਥੇ ਰਾਤ ਪੈ ਗਈ, ਸ਼ਿਕਾਰ ਕੋਈ ਮਿਲਿਆ ਨਾ। ਤਾਂ ਉਹਨੇ ਕੀ ਕੀਤਾ, ਉਹਨੇ ਸੋਚਿਆ ਵੀ ਹੁਣ ਮੈਂ ਕਿੱਥੇ ਜਾਊਂਗਾ, ਰਾਤ ਤੇ ਬਹੁਤ ਜ਼ਿਆਦਾ ਹੋ ਗਈ, ਵੀ ਇੱਥੇ ਕਿਤੇ ਦੇਖਦਾ ਜੇ ਕੋਈ ਠਹਿਰਨ ਦਾ ਬਣਿਆ ਹੀਲਾ। ਉਹਨੇ ਘੋੜਾ ਖੜ੍ਹਾਇਆ, ਘੋੜੇ ਦੇ ਉੱਪਰ ਚੜ੍ਹ ਕੇ ਉਹਨੇ ਦੇਖਿਆ ਖੜ੍ਹ ਕੇ ਵੀ ਉਹਨੂੰ ਨਿਸ਼ਾਨ ਸਾਹਿਬ ਦਿਸਿਆ ਵੀ ਉੱਥੇ ਲਾਈਟਾਂ ਲੱਗੀਆਂ ਨੇ, ਨਾਲੇ ਉਹ ਨਿਸ਼ਾਨ ਸਾਹਿਬ ਹੈ, ਵੀ ਉੱਥੇ ਗੁਰਦੁਆਰਾ ਹੈ, ਵੀ ਉਹ ਗੁਰੂ ਘਰੇ ਚੱਲਦੇ ਹਾਂ। ਉਹ ਭਾਈ ਗਿਆ ਤਾਂ ਗੁਰਦੁਆਰਾ ਸੀ, ਕੀਰਤਨ ਸ਼ਬਦ ਕੀਰਤਨ ਚੱਲ ਰਹੇ ਸੀ ਉੱਥੇ, ਅਖੰਡ ਪਾਠਾਂ ਦੀ ਲੜੀ ਚੱਲਦੀ ਸੀ, ਦੂਸਰੇ ਦਿਨ ਭੋਗ ਪੈਣੇ ਸੀ। ਤਾਂ ਰਾਤ ਨੂੰ ਉਹ ਸਾਰੀ ਰਾਤ ਦਾ ਉੱਦੇ ਕੀਰਤਨ ਸੀਗਾ, ਬਾਹਰੋਂ ਦੂਰੋਂ ਦੂਰੋਂ ਆਏ ਹੋਏ ਕੀਰਤਨੀਏ ਵੀਰ। ਤਾਂ ਜਦੋਂ ਉਹ ਦੇਖਿਆ ਉਹਨੇ ਵੀ ਲੋਕ ਇੱਥੇ ਕਿਵੇਂ ਸੇਵਾ ਕਰਦੇ ਨੇ, ਕੋਈ ਜੋੜਿਆਂ ਦੀ ਕਰੀ ਜਾਂਦਾ, ਕੋਈ ਭਾਂਡਿਆਂ ਦੀ ਕਰੀ ਜਾਂਦਾ, ਤਾਂ ਉਹਨੇ ਮੱਥਾ ਟੇਕਿਆ। ਟੇਕ ਕੇ ਜਾਣੀ ਕਿ ਉਹਨੂੰ ਚੰਗਾ ਲੱਗਿਆ। ਉਹ ਫਿਰ ਜੋੜਿਆਂ ਉਹਦੀ ਭਾਂਡਿਆਂ ਦੀ ਸੇਵਾ ਕਰਨ ਲੱਗ ਗਿਆ। ਪ੍ਰਸ਼ਾਦਾ ਛਕਿਆ ਉਹਨੇ, ਤਾਂ ਪ੍ਰਸ਼ਾਦਾ ਛਕ ਕੇ ਉਹਦਾ ਜੀਅ ਕਰਿਆ ਵੀ ਲੋਕ ਭਾਂਡੇ ਮਾਂਜਦੇ ਨੇ, ਮੈਂ ਵੀ ਆਪਦਾ ਕਰਾਂ ਸੇਵਾ ਕੋਈ। ਤਾਂ ਭਾਈ ਉਹ ਸਾਰੀ ਰਾਤ ਭਾਂਡਿਆਂ ਦੀ, ਲੋਕਾਂ ਨੂੰ ਚਾਹ ਪਾਣੀ ਫੜਾਉਣ ਦੀ, ਭਾਂਡੇ ਚੱਕ ਕੇ ਲਿਜਾ ਕੇ ਧੋਣ ਦੀ ਸੇਵਾ ਕਰੀ ਉਹਨੇ ਰਾਜੇ ਨੇ। ਹੁਣ ਜਦੋਂ ਦਿਨ ਚੜ੍ਹ ਗਿਆ, ਸਵੇਰ ਨੂੰ ਗਿਆ ਆਪਦੇ ਘਰੇ, ਗਿਆ ਮਹਿਲਾਂ 'ਚ। ਤਾਂ ਹੁਣ ਕਿਉਂ ਸਾਰੀ ਰਾਤ ਦਾ ਨੀਂਦਰਾ, ਤਾਂ ਉਹਨੇ ਸੋਚਿਆ ਵੀ ਅੱਜ ਮੈਂ ਜਾਂਦਾ ਨਹੀਂ ਹਾਂ ਸ਼ਿਕਾਰ ਸ਼ਕੂਰ 'ਤੇ, ਵੀ ਮੈਂ ਸਾਰੀ ਰਾਤ ਦਾ ਉਂਘਾਇਆ, ਵੀ ਮੈਂ ਸੌਣਾ। ਤਾਂ ਭਾਈ ਉਹ ਸੌਂ ਗਿਆ ਦਿਨੇ। ਜਦੋਂ ਸੌਂ ਗਿਆ ਤਾਂ ਉਹਨੂੰ ਸੁਪਨਾ ਆਇਆ। ਸੁੱਤੇ ਪਏ ਨੂੰ ਸੁਪਨਾ ਕੀ ਆਇਆ ਬਈ ਕਿਸੇ ਰਾਜੇ ਨੇ ਮੇਰਾ ਸਾਰਾ ਰਾਜ ਭਾਗ ਹਥਿਆ ਲਿਆ। ਰਾਜ ਭਾਗ ਹਥਿਆ ਕੇ ਵੀ ਹੁਣ ਮੈਨੂੰ ਪੂਰੀ ਗਰੀਬੀ ਆ ਗਈ ਮੇਰੇ 'ਤੇ, ਮੇਰੀ ਘਰ ਵਾਲੀ, ਮੇਰੇ ਬੱਚੇ ਉਹ ਰੋਟੀ ਨੂੰ ਵੀ ਤਰਸ ਰਹੇ ਨੇ। ਅਤੇ ਉਹ ਕਹਿਣ ਲੱਗਿਆ, ਸੁਪਨਾ ਆਇਆ ਉਹਨੂੰ, ਉਹ ਸੁਣਾ ਰਹੀ ਹਾਂ ਹੁਣ ਤੁਹਾਨੂੰ। ਤਾਂ ਉਹ ਕਹਿਣ ਲੱਗਿਆ ਆਪਦੇ ਬੱਚਿਆਂ ਨੂੰ ਵੀ ਐਂ ਕਰੋ, ਆਪਾਂ ਚਲੋ ਮੈਂ ਤੁਹਾਨੂੰ ਬਾਹਰੇ ਲੈ ਕੇ ਜਾਵਾਂ ਖੇਤਾਂ 'ਚ, ਬੇਰ ਤੋੜ ਤੋੜ ਖਵਾਊਂਗਾ ਤੁਹਾਨੂੰ। ਉਹ ਭਾਈ ਦੋਨੇ ਉਹਦੇ ਬੱਚੇ ਅਤੇ ਉਹਦੀ ਘਰ ਵਾਲੀ ਉਹ ਬੇਰ ਤੋੜਨ ਵਗ ਗਏ ਸੁਪਨੇ 'ਚ ਹੀ। ਜਦੋਂ ਉਹ ਦਰਾ ਬੇਰੀ ਦੇ ਉੱਤੇ ਚੜ੍ਹ ਗਿਆ, ਕਹਿੰਦਾ ਲੈ ਤੁਸੀਂ ਚੁਗਿਓ, ਮੈਂ ਡਾਹਣਾ ਇਹਨੂੰ ਹਿਲਾਉਣਾ, ਬੇਰ ਜਿਹੜੇ ਝੜਨਗੇ ਇਕੱਠੇ ਕਰੋ। ਤਾਂ ਭਾਈ ਉਹ ਕਿਤੇ ਉੱਪਰੋਂ ਡਾਹਣੇ ਤੋਂ ਹੇਠਾਂ ਡਿੱਗ ਪਿਆ। ਡਿੱਗਿਆ ਹੋਇਆ ਤਾਂ ਜਦੋਂ ਉਹਦੀ ਢੂਹੀ ਟੁੱਟ ਗਈ ਸੁਪਨੇ 'ਚ। ਢੂਹੀ ਟੁੱਟੀ ਤਾਂ ਉਹ ਉੱਚੀ ਉੱਚੀ ਹਾਏ ਕਲਾਪ ਕਰਦਾ, ਹਾਏ ਹਾਏ। ਤਾਂ ਉੱਧਰੋਂ ਜਦੋਂ ਐਂ ਕਰੀ ਜਾਂਦਾ ਤਾਂ ਉਹਦੇ ਉਹਦੀ ਘਰ ਵਾਲੀ ਆਈ, ਉਹ ਸੱਚਮੁੱਚ 'ਚ ਹੀ ਹਾਏ ਹਾਏ ਕਰ ਰਿਹਾ ਸੀ। ਉਹਦੇ ਘਰ ਵਾਲੀ ਨੇ ਉਹਨੂੰ ਜਗਾਇਆ, ਕਹਿੰਦੀ ਕੀ ਹੋ ਗਿਆ, ਕੀ ਹੋ ਗਿਆ ਤੁਹਾਨੂੰ? ਉਹ ਫਟਾਫਟ ਉੱਠ ਕੇ ਬੈਠਿਆ, ਕਹਿੰਦਾ ਓ ਹੋ ਹੋ ਹੋ, ਕਹਿੰਦਾ ਬਹੁਤ ਭੈੜਾ ਸੁਪਨਾ ਆਇਆ ਤੀ ਮੈਨੂੰ ਤਾਂ ਅੱਜ। ਉਹ ਕਹਿੰਦੀ ਹਾਏ ਹਾਏ ਕਰ ਰਹੇ ਤੇ ਤੁਸੀਂ? ਕਹਿੰਦਾ ਹਾਂ। ਉਹਨੇ ਆਲਾ ਦੁਆਲਾ ਸਾਰਾ ਦੇਖਿਆ, ਆਪਦੀ ਢੂਹੀ ਢਾਹੀ ਨੂੰ ਹੱਥ ਲਾਇਆ ਵੀ ਮੈਂ ਤਾਂ ਠੀਕ ਹਾਂ। ਕਹਿੰਦਾ ਮੈਨੂੰ ਤਾਂ ਉਹਨੇ ਸਾਰਾ ਸੁਪਨਾ ਉਹਨੂੰ ਸੁਣਾਇਆ ਆਪਦੀ ਘਰ ਵਾਲੀ ਨੂੰ ਵੀ ਮੈਨੂੰ ਤਾਂ ਐਂ ਸੁਪਨਾ ਆਇਆ। ਤਾਂ ਉਹਨੂੰ ਭਾਈ ਫਿਕਰ ਹੋ ਗਿਆ ਸੁਪਨੇ ਦਾ ਵੀ ਮੈਨੂੰ ਇਹੋ ਜਿਹਾ ਸੁਪਨਾ ਕਿਉਂ ਆਇਆ। ਫੇਰ ਉਹ ਕਹਿਣ ਲੱਗਿਆ ਵੀ ਲੈ ਮੈਂ ਨਹਾ ਧੋ ਲਾਂ। ਜਦੋਂ ਨਹਾਉਣ ਧੋਣ ਗਿਆ ਤਾਂ ਬਰੱਸ਼ ਕੀਤਾ, ਉਹਦੇ ਮੂੰਹ ਦੇ ਵਿੱਚੋਂ ਸੱਚੀ ਮੁੱਚੀ ਬੇਰਾਂ ਦੇ ਛਿਲਕੇ ਨਿਕਲੇ। ਤਾਂ ਉਹ ਦੇਖ ਕੇ ਬੜਾ ਹੈਰਾਨ ਵੀ ਮੈਂ ਤਾਂ ਬੇਰ ਖਾਧੇ ਵੀ ਨਹੀਂ, ਬੇਰਾਂ ਦੇ ਛਿਲਕੇ ਕਿਵੇਂ ਆ ਗਏ ਮੇਰੇ ਮੂੰਹ 'ਚ, ਵੀ ਮੈਨੂੰ ਤਾਂ ਸੁਪਨਾ ਆਇਆ ਤੀ, ਸੁਪਨੇ 'ਚ ਖਾਂਦੇ ਤੇ ਆਪਾਂ ਤਾਂ ਸਾਰੇ ਜਣੇ। ਤਾਂ ਭਾਈ ਉਹਨੂੰ ਹੋਰ ਫਿਕਰ ਹੋ ਗਿਆ। ਹੁਣ ਫਿਕਰ ਫਿਕਰ 'ਚ ਉਹਨੇ ਕੀ ਕਰਿਆ, ਜਿਹੜੇ ਹੁਣ ਇਹਨਾਂ ਦੇ ਰਾਜਿਆਂ ਕੋਲੇ ਹੁੰਦੇ ਨੇ ਵੱਡੇ ਜੋਤਸ਼ੀ ਰੱਖੇ ਹੋਏ ਚੰਗੇ ਤਕੜੇ, ਉਹ ਇਕੱਠੇ ਕਰੇ, ਬੁਲਾ ਲਏ, ਸਾਰੇ ਆ ਗਏ। ਆ ਕੇ ਇਹਨੇ ਸਾਰਾ ਸੁਪਨਾ ਉਹਨਾਂ ਨੂੰ ਸੁਣਾਇਆ ਵੀ ਮੇਰੇ ਨਾਲ ਐਂ ਹੋਈ ਅਤੇ ਬੇਰਾਂ ਦੇ ਛਿਲਕੇ ਸੱਚਮੁੱਚ ਨਿਕਲੇ ਨੇ ਮੇਰੇ ਮੂੰਹੋਂ। ਭਾਈ ਉਹਨਾਂ ਨੇ ਆਪਦੀ ਵਿੱਦਿਆ ਲਾਈ ਜਿਹੀ ਜੀ ਉਹਨਾਂ ਨੂੰ ਆਉਂਦੀ ਸੀ। ਤਾਂ ਉਹ ਕਹਿਣ ਲੱਗੇ ਵੀ ਰਾਜਾ ਵੀ ਐਂ ਦੱਸ ਵੀ ਇਹ ਹੈਗਾ ਤੀ ਤੇਰੇ ਕਰਮਾਂ 'ਚ ਸਾਰਾ ਕੁਛ ਜਿਹੜਾ ਸੁਪਨੇ 'ਚ ਹੋਇਆ, ਇਹ ਅਸਲੀਅਤ 'ਚ ਤੇਰੇ ਨਾਲ ਸੱਚਾਈ ਹੈ, ਇਹ ਹੋਣਾ ਸੀ ਸਾਰਾ ਕੰਮ ਇਹ। ਵੀ ਹੁਣ ਤੂੰ ਐਂ ਦੱਸ ਵੀ ਤੈਂ ਕੋਈ ਦਾਨ ਪੁੰਨ ਜਾਂ ਕਿਤੇ ਗਿਆ ਆਇਆ ਹੋਵੇਂ ਤੂੰ। ਉਹ ਕਹਿੰਦਾ ਹਾਂ, ਮੈਂ ਉਸੇ ਰਾਤ ਕਹਿੰਦਾ ਮੈਨੂੰ ਹਨੇਰਾ ਹੋ ਗਿਆ ਵੀ ਮੈਂ ਫਿਰ ਉੱਥੇ ਗੁਰੂ ਘਰ ਠਹਿਰ ਗਿਆ, ਵੀ ਉੱਥੇ ਮੈਂ ਸੇਵਾ ਕਰੀ ਭਾਂਡਿਆਂ ਦੀ, ਲੋਕਾਂ ਨੂੰ ਚਾਹ ਪਾਣੀ ਫੜਾਉਂਦਾ ਰਿਹਾ, ਮੈਂ ਭਾਂਡੇ ਚੱਕ ਚੱਕ ਲਿਆਉਂਦਾ ਰਿਹਾ, ਮਾਂਜਦਾ ਰਿਹਾ।
ਤਾਂ ਉਹ ਜੋਤਸ਼ੀ ਕਹਿਣ ਲੱਗੇ ਨਾ, ਕਹਿੰਦੇ ਦੇਖ ਲੈ ਭਾਈ, ਕੱਟ ਗਏ ਫਿਰ ਕਹਿੰਦਾ ਇਹ ਤੇਰੇ ਦੁੱਖ, ਇਹ ਤੇਰੇ ਨਾਲ ਅਸਲੀ ਹੋਣਾ ਤੀ, ਕਹਿੰਦਾ ਤੇਰਾ ਰਾਜ ਭਾਗ ਵੀ ਛੀ ਕੋਈ ਛੀਨ ਕੇ ਲੈ ਜਾਂਦਾ ਤੇਰੇ ਤੋਂ ਜਿੱਤ ਕੇ, ਤੇਰੇ ਬੱਚਿਆਂ ਨੇ ਭੁੱਖਾ ਵੀ ਮਰਨਾ ਸੀ, ਤੂੰ ਉਹਨਾਂ ਨੂੰ ਬੇਰ ਖਵਾਉਣ ਵੀ ਲਿਜਾਣੇ ਸੀ, ਤੈਂ ਚੜ੍ਹ ਕੇ ਬੇਰੀ ਤੋਂ ਡਿੱਗ ਕੇ ਤੇਰੀ ਢੂਹੀ ਵੀ ਟੁੱਟਣੀ ਸੀ। ਉਹ ਕਹਿਣ ਲੱਗੇ ਵੀ ਭਾਈ ਇਹ ਤੈਨੂੰ ਫਲ ਮਿਲਿਆ ਗੁਰੂ ਘਰ ਜਾਣ ਦਾ, ਭਾਂਡੇ ਸਾਫ਼ ਕਰਨ ਦਾ, ਜਿਹੜੀ ਭਾਂਡਿਆਂ ਦੀ ਸੇਵਾ ਕਰਕੇ ਆਇਆ। ਸੋ ਇਸ ਬਾਤ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਬਹੁਤ ਵੱਡੀ, ਬਈ ਬੰਦਾ ਜਾਣੇ ਅਣਜਾਣੀ ਚਾਹੇ ਕਿਸੇ ਵੀ ਤੀਰਥ 'ਤੇ ਜਾਂਦੇ ਹਾਂ, ਜ਼ਰੂਰੀ ਨਹੀਂ ਵੀ ਅਸੀਂ ਗੁਰਦੁਆਰੇ ਹੀ ਜਾਣਾ, ਕੋਈ ਮੰਦਰਾਂ 'ਚ ਜਾਂਦਾ, ਮਸਜਿਦਾਂ 'ਚ ਜਾਂਦਾ, ਕੋਈ ਗੁਰੂ ਘਰ ਜਾਂਦੇ ਹਾਂ ਤਾਂ ਉੱਥੇ ਸੇਵਾ ਜ਼ਰੂਰ ਕਰੋ ਅਰ ਜਾਵੋ, ਸਿੱਧੀ ਨੀਤ ਨਾਲ ਜਾਵੋ। ਇਹ ਕਹਿੰਦੇ ਆਪਣੇ ਐਂ ਇਹ ਚੁਰਾਸੀ ਕੱਟੀ ਜਾਂਦੀ ਹੈ। ਆਪਾਂ ਨੂੰ ਸਮਝ ਨਹੀਂ ਆਉਂਦੀ ਇੰਨੀਆਂ ਚੀਜ਼ਾਂ ਦੀ, ਕਿੱਥੇ ਤਾਂ ਉਹਦੇ ਨਾਲ ਇਹ ਅਸਲੀਅਤ 'ਚ ਬਣਨਾ ਤੀ ਸਾਰਾ ਕੁਛ, ਕਿੱਥੇ ਉੱਥੇ ਕੱਟ ਗਿਆ ਉਹਦਾ ਸਾਰਾ, ਸਿਰਫ ਭਾਂਡਿਆਂ ਦੀ ਸੇਵਾ ਕਰਨ ਦੇ। ਭਾਂਡਿਆਂ ਦੀ ਸੇਵਾ ਹੁੰਦੀ ਹੈ, ਬਹੁਤ ਵੱਡੀ ਸੇਵਾ ਹੁੰਦੀ ਹੈ, ਛੋਟੀ ਸੇਵਾ ਨਹੀਂ ਹੁੰਦੀ। ਭਾਂਡੇ ਮਾਂਜਣੇ ਇਹ ਗੁਰੂ ਘਰ ਹੀ ਬੰਦਾ ਮਾਂਜ ਸਕਦਾ ਜਾਂ ਕਿਸੇ ਹੋਰ ਧਰਮ ਸਥਾਨਾਂ 'ਤੇ ਮਾਂਜ ਸਕਦਾ। ਤਾਂ ਇਹਦੇ 'ਚ ਦੇਖ ਲਓ ਕਿੰਨਾ ਅਸਰ ਹੈ, ਉਹਦੇ ਪਾਪ ਕੱਟੇ ਗਏ। ਇਹ ਤਾਂ ਹੋਈ ਇੱਥੇ ਖਤਮ। ਹੁਣ ਤੁਹਾਨੂੰ ਇੱਕ ਹੋਰ ਸੁਣਾਉਂਦੀ ਹਾਂ ਇਹੀ ਜੀ ਇਹਦੇ ਨਾਲ ਦੀ ਹੋਈ। ਤਾਂ ਉਹ ਭਾਈ ਉਹ ਵੀ ਇੱਕ ਰਾਜਾ ਸੀ। ਉੱਥੇ ਨਾ ਰਾਜੇ ਦੇ ਉਹ ਛੇ ਮਹੀਨੇ ਬਾਅਦ ਸਾਰੀ ਪਰਜਾ ਦੇ ਲਈ ਖੀਰ ਅਤੇ ਖੀਰ ਪ੍ਰਸ਼ਾਦ ਦਾ ਜੱਗ ਚਲਾਉਂਦਾ ਹੁੰਦਾ, ਕੜਾਹਿਆਂ ਦੇ ਕੜਾਹੇ ਕੜਾਹ ਦੇ ਅਤੇ ਪ੍ਰਸ਼ਾਦ ਖੀਰ ਅਤੇ ਕੜਾਹ ਵੰਡਦਾ ਹੁੰਦਾ ਸਾਰੀ ਜਨਤਾ ਨੂੰ। ਤਾਂ ਹੁਣ ਉਹਨੇ ਭਾਈ ਰੱਖ ਲਿਆ ਦਿਨ, ਕੱਢੀ ਜਾਂਦੇ ਨੇ ਖੀਰ ਕੜਾਹ ਬਣੀ ਜਾਂਦਾ। ਤਾਂ ਉਹ ਜਦੋਂ ਰਿੱਝ ਰਿਹਾ ਦੇਗ ਕੜਾਹਾ ਵੱਡਾ ਖੀਰ ਦਾ, ਤਾਂ ਇੱਲ ਕਿਸੇ ਪਾਸਿਓਂ ਸੱਪ ਚੱਕ ਲਿਆਈ। ਤੁਹਾਨੂੰ ਪਤਾ ਹੀ ਹੋਣਾ ਸਾਰਿਆਂ ਨੂੰ ਵੀ ਇੱਲ ਸੱਪ ਨੂੰ ਚੱਕ ਲਿਆਉਂਦੀ ਹੁੰਦੀ ਹੈ, ਲੈ ਜਾਂਦੀ ਹੈ। ਇਹ ਸੱਪ ਨਹੀਂ ਛੱਡਦੀ, ਕੋਈ ਗਹਿਣਾ ਨਹੀਂ ਛੱਡਦੀ ਇੱਲ ਦੀ, ਇਹ ਆਣੀ ਹੈ ਇਹਨੂੰ, ਪੀਲੇ ਰੰਗ ਦੀ ਚੀਜ਼ ਹੋਵੇ ਇਹ ਛੱਡਦੀ ਨਹੀਂ ਹੈ, ਗਹਿਣੇ ਗੁਹਣੇ ਸਭ ਲੈ ਜਾਂਦੀ ਹੈ। ਭਾਈ ਉਹ ਸੱਪ ਚੱਕ ਲਿਆਈ ਚੁੰਝ 'ਚ, ਚੱਕ ਕੇ ਉੱਥੇ ਜਦੋਂ ਲੰਘਣ ਲੱਗੀ ਤਾਂ ਉਹਦੇ ਮੂੰਹ 'ਚੋਂ ਛੁੱਟ ਗਿਆ ਉਹ ਕੜਾ, ਦੇਗ ਖੀਰ ਵਾਲੇ ਕੜਾਹੇ 'ਚ ਜਾ ਡਿੱਗਿਆ। ਚਲੋ ਕਿਸੇ ਨੂੰ ਨਾ ਪਤਾ ਲੱਗਿਆ ਭਾਈ, ਉਹ ਤਾਂ ਰਿੱਝ ਗਿਆ ਵਿੱਚ ਹੀ। ਰਿੱਝਿਆ ਹੋਇਆ ਤਾਂ ਹੁਣ ਮਾੜਾ ਜਿਹਾ ਡੰਗ ਨਹੀਂ ਠੀਕ ਹੁੰਦਾ ਇਹਦਾ, ਤਾਂ ਉਹ ਤਾਂ ਸਾਰਾ ਰਿੱਝ ਗਿਆ, ਪੂਰੀ ਦੀ ਪੂਰੀ ਜ਼ਹਿਰ ਖੀਰ 'ਚ ਗਈ।
ਜਦੋਂ ਖੀਰ ਬਣਾ ਲਈ ਤਾਂ ਭਾਈ ਉਹ ਵਰਤਾਉਣ ਲੱਗ ਗਏ, ਅਤੇ ਜਿਹੜਿਆਂ ਨੂੰ ਵਰਤਾਉਣ ਉਹ ਦਸ ਪੰਦਰਾਂ ਬੰਦਿਆਂ ਨੂੰ ਪਹਿਲਾਂ ਉਹਨਾਂ ਨੇ ਜਿਹੜਿਆਂ ਨੂੰ ਪਾਈ, ਉਹ ਖਾਈ ਜਾਣ, ਮਰੀ ਜਾਣ। ਦੋ ਦੋ ਚਾਰ ਚਾਰ ਚਮਚੇ ਲਾਏ, ਉਹ ਡਿੱਗੀ ਜਾਣ, ਕੋਈ ਬੇਹੋਸ਼ ਹੋ ਗਿਆ, ਕੋਈ ਮਰ ਗਿਆ। ਭਾਈ ਉਹਨਾਂ ਨੇ ਜੱਗ ਬੰਦ ਕਰਤਾ। ਬੰਦ ਕਰਿਆ ਤਾਂ ਜਿਹੜੀ ਪਰਜਾ ਸੀ ਉਹ ਬਹੁਤ ਦੁਖੀ ਹੋਈ, ਰਾਜੇ 'ਤੇ ਨਾਰਾਜ਼ ਨਾਰਾਜ਼ ਹੋਣ ਲੱਗ ਗਏ। ਕਹਿੰਦੇ ਲੈ ਰਾਜਾ ਤਾਂ ਕਹਿੰਦੇ ਬਹੁਤ ਚਲਾਕ ਦੇਖਿਆ ਵੀ ਹੁਣ ਥਾਈਂ ਤਾਂ ਕਦੇ ਇਹਨੇ ਇਹੋ ਜਿਹੀ ਗੱਲ ਨਹੀਂ ਕਰੀ ਤੀ, ਵੀ ਹੁਣ ਇਹ ਜ਼ਹਿਰਾਂ ਪਾ ਪਾ ਕੇ ਆਪਾਂ ਨੂੰ ਵੰਡਣ ਲੱਗ ਗਿਆ, ਵੀ ਹੁਣ ਇਹ ਐਂ ਜਨਤਾ ਨੂੰ ਮਾਰੂਗਾ ਜ਼ਹਿਰਾਂ ਪਾ ਪਾ ਕੇ। ਤਾਂ ਭਾਈ ਹੁਣ ਰਾਜੇ ਨੇ ਕੀ ਕਰਿਆ? ਉਹ ਤਾਂ ਸੱਚਾ ਤੀ, ਉਹਨੇ ਤਾਂ ਕੁਛ ਨਹੀਂ ਕਰਿਆ, ਉਹਨੂੰ ਪਤਾ ਵੀ ਨਹੀਂ ਵੀ ਕਿਵੇਂ ਜ਼ਹਿਰ ਆਈ, ਨਾ ਕਿਸੇ ਹੋਰ ਨੂੰ ਪਤਾ ਵੀ ਜ਼ਹਿਰ ਕਿਵੇਂ ਆਈ। ਉਹਨੇ ਤਾਂ ਭਾਈ ਇਹੀ ਜਿਹੀ ਨਮੋਸ਼ੀ ਮੰਨੀ, ਜਿੱਧਰ ਦੇਖਿਆ ਕਰੇ ਦੋ ਬੰਦੇ ਖੜ੍ਹੇ ਨੇ, ਚਾਰ ਖੜ੍ਹੇ ਨੇ, ਕਿਤੇ ਦਸ ਖੜ੍ਹੇ, ਇਹੀ ਗੱਲ ਵੀ ਰਾਜਾ ਜ਼ਹਿਰ ਪਾਉਣ ਲੱਗ ਗਿਆ ਹੁਣ ਖਾਣੇ 'ਚ, ਪਰਜਾ ਨੂੰ ਮਾਰ ਦੂਗਾ। ਭਾਈ ਉਹਦੇ ਦਿਮਾਗ 'ਤੇ ਲੋਡ ਪੈ ਗਿਆ, ਪੈਣਾ ਵੀ ਸੀ, ਗੱਲ ਵੀ ਇਹੀ ਜਿਹੀ ਸੀ। ਲੋਡ ਪਿਆ ਹੋਇਆ ਤਾਂ ਉਹਨੇ ਕੀ ਕਰਿਆ, ਉੱਥੋਂ ਵਗ ਗਿਆ, ਛੱਡ ਕੇ ਵਗ ਗਿਆ। ਜਦੋਂ ਗਿਆ ਤਾਂ ਉਹ ਘੋੜੇ 'ਤੇ ਚੜ੍ਹਿਆ, ਨਾਲ ਥੋੜ੍ਹੀਆਂ ਜਿਹੀਆਂ ਮੋਹਰਾਂ ਲੈ ਗਿਆ ਆਪਦੇ। ਜਾਂਦਾ ਚਲੋ ਚੱਲ, ਜਦੋਂ ਰਾਤ ਪੈ ਗਈ ਕੋਈ ਪਿੰਡ ਆ ਗਿਆ। ਉਹ ਪਿੰਡ ਨੂੰ ਕਹਿਣ ਲੱਗਿਆ, ਉੱਥੇ ਕਿਸੇ ਨੂੰ ਪੁੱਛਣ ਲੱਗਿਆ ਵੀ ਭਾਈ ਮੈਂ ਰਾਤ ਕੱਟਣੀ ਆ, ਨਾਲੇ ਮੈਂ ਛਕਣਾ ਪ੍ਰਸ਼ਾਦਾ। ਉਹ ਕਹਿਣ ਲੱਗੇ ਵੀ ਇੱਥੇ ਉਹ ਸਾਹਮਣੇ ਪੰਡਤਾਂ ਦਾ ਘਰ ਹੈ, ਵੀ ਤੁਹਾਨੂੰ ਉਹ ਪ੍ਰਸ਼ਾਦਾ ਵੀ ਛਕਾਉਣਗੇ, ਰਾਤ ਵੀ ਕਟਾਉਣਗੇ, ਵੀ ਲੋਕ ਉਹਨਾਂ ਦੇ ਘਰੇ ਆ ਜਾਂਦੇ ਨੇ, ਵੀ ਉਹ ਉਹਨਾਂ ਦਾ ਇਹ ਨੇਮ ਹੀ ਹੈ ਵੀ ਉਹ ਪ੍ਰਸ਼ਾਦਾ ਵੀ ਛਕਾਉਂਦੇ ਨੇ ਅਗਲੇ ਨੂੰ, ਰਾਤ ਵੀ ਕਟਾ ਲੈਂਦੇ ਨੇ। ਚਲੋ ਜੀ ਉਹ ਗਿਆ ਗਾਹਾਂ। ਗਿਆ ਤਾਂ ਉਸ ਮਾਈ ਦਾ ਇੱਕ ਨੌਜਵਾਨ ਮੁੰਡਾ ਸੀ ਘਰੇ, ਮਾਤਾ ਆਪ ਸੀ। ਰਾਜਾ ਉਹਨੇ ਵੀਹ ਤੀਹ ਮੋਹਰਾਂ ਦਿੱਤੀਆਂ ਮਾਈ ਨੂੰ, ਕਹਿੰਦਾ ਮਾਤਾ ਮੈਂ ਰਾਤ ਵੀ ਕੱਟਣੀ ਹੈ ਅਤੇ ਪ੍ਰਸ਼ਾਦਾ ਵੀ ਛਕਣਾ। ਉਹਨੂੰ ਮੋਹਰਾਂ ਦੇਤੀਆਂ ਵੀ ਫਰੀ 'ਚ ਨਹੀਂ ਛਕਣਾ। ਭਾਈ ਮਾਤਾ ਵੀ ਬੜੀ ਖੁਸ਼ ਹੋਈ। ਤਾਂ ਉਹ ਮਾਤਾ ਦੇ ਘਰੇ ਇੱਕ ਸਾਧ ਆਉਂਦਾ ਹੁੰਦਾ ਸੀ ਖਾਣਾ ਰੋਜ਼ ਦੀ ਰੋਜ਼ ਹੀ ਪ੍ਰਸ਼ਾਦਾ ਛਕਣ। ਤਾਂ ਉੱਦਾਂ ਉਹ ਸਾਧ ਨੇ ਉੱਥੋਂ ਜਾਣਾ ਸੀ ਉਸ ਪਿੰਡ 'ਚੋਂ। ਉਹ ਜਾਣ ਲੱਗਿਆ, ਜਦੋਂ ਮਾਤਾ ਲਵੇ ਆ ਕੇ ਗਿਆ, ਉਹਨੂੰ ਕਹਿੰਦਾ ਮਾਤਾ ਇੱਕ ਤੈਨੂੰ ਗੱਲ ਕਹਾਂ, ਗੁੱਸਾ ਤਾਂ ਨਹੀਂ ਕਰਦੀ? ਉਹ ਕਹਿੰਦੀ ਵੀ ਨਹੀਂ ਗੁੱਸਾ ਤਾਂ ਤੂੰ ਗੱਲ ਕਹਿ, ਵੀ ਗੁੱਸਾ ਤਾਂ ਕਿਉਂ ਕਰੂੰ। ਕਹਿੰਦਾ ਅੱਜ ਤੋਂ ਅੱਠ ਦਿਨਾਂ ਨੂੰ ਤੇਰੇ ਮੁੰਡੇ ਦੀ ਮੌਤ ਹੋ ਜੂਗੀ। ਭਾਈ ਮਾਤਾ ਨੂੰ ਤਾਂ ਚੜ੍ਹਿਆ ਗੁੱਸਾ, ਉਹਦੇ ਇੱਕੋ ਹੀ ਪੁੱਤ, ਉਹ ਵੀ ਗੱਭਰੂ ਨੌਜਵਾਨ। ਮਾਤਾ ਨੂੰ ਚੜ੍ਹਿਆ ਗੁੱਸਾ, ਉਹ ਸਾਧ ਨੂੰ ਗਾਲਾਂ ਦੇਣ ਲੱਗ ਗਈ। ਕਹਿੰਦੀ ਆਹ ਸਿਲਾ ਦਿੱਤਾ ਮੇਰੇ ਘਰੇ, ਇੰਨੇ ਇੰਨੇ ਦਿਨ ਪ੍ਰਸ਼ਾਦੇ ਛਕਾਏ ਤੈਨੂੰ, ਜਾਂਦਾ ਹੋਇਆ ਮੈਨੂੰ ਆਹ ਸਿਲਾ ਦੇ ਗਿਆ। ਉਹ ਕਹਿਣ ਲੱਗਿਆ ਵੀ ਨਹੀਂ ਮਾਤਾ, ਤੂੰ ਹਲੇ ਮੇਰੀ ਪੂਰੀ ਗੱਲ ਸੁਣ, ਵੀ ਇਹ ਅੱਠ ਦਿਨਾਂ ਨੂੰ ਮਰ ਜੂਗਾ, ਪਰ ਤੂੰ ਇਹਦਾ ਸਸਕਾਰ ਨਾ ਕਰੀਂ, ਚਾਹੇ ਤੈਨੂੰ ਦੋ ਤਿੰਨ ਦਿਨ ਰੱਖਣਾ ਪੈ ਜੇ, ਲੋਕ ਬਹੁਤ ਕਹਿਣਗੇ ਵੀ ਸਸਕਾਰ ਕਰੋ, ਵੀ ਤੂੰ ਬਸ ਐਂ ਕਹੀ ਜਾਈਂ ਵੀ ਰੱਬ ਲੈ ਗਿਆ ਇਹਨੂੰ, ਤਾਂ ਰੱਬ ਲੈ ਗਿਆ।
ਉਹ ਕਹਿੰਦੀ ਠੀਕ ਹੈ। ਕਹਿੰਦਾ ਬਾਕੀ ਮੈਂ ਜਾਣਾ, ਮੇਰਾ ਕੰਮ ਜਾਣੇ। ਚਲੋ ਅੱਠ ਦਿਨ ਹੋਏ, ਅੱਠਵਾਂ ਦਿਨ ਆਇਆ ਤਾਂ ਉਹਦਾ ਤਾਂ ਭਾਈ ਮੁੰਡਾ ਰਾਤ ਨੂੰ ਸੁੱਤਾ ਪਿਆ, ਸਵੇਰੇ ਉੱਠਿਆ ਹੀ ਨਹੀਂ। ਦੇਖਿਆ ਤਾਂ ਕਹਿੰਦੇ ਜੀ ਇਹ ਤਾਂ ਮਰ ਗਿਆ, ਮਰ ਗਿਆ। ਭਾਈ ਜਦੋਂ ਹੁਣ ਲੋਕ ਆਉਂਦੇ ਨੇ ਪਿੰਡ ਦੇ, ਆ ਕੇ ਸਾਰੇ ਪੁੱਛਣ ਵੀ ਮਾਤਾ ਨੂੰ ਵੀ ਕੀ ਹੋ ਗਿਆ, ਕਹਿੰਦੀ ਰੱਬ ਲੈ ਗਿਆ, ਰੱਬ ਲੈ ਗਿਆ। ਉਹ ਕਹਿਣ ਲੱਗੇ ਵੀ ਆਪਾਂ ਫਿਰ ਹੁਣ ਚਲੋ ਟਾਈਮ ਹੋ ਗਿਆ, ਵੀ ਪਤਾ ਨਹੀਂ ਰਾਤ ਦਾ ਕਦ ਕਦਾ ਪਿਆ, ਵੀ ਆਪਾਂ ਸੰਸਕਾਰ ਕਰ ਦਈਏ। ਕਹਿੰਦੀ ਨਾ, ਮੈਂ ਤਾਂ ਨਹੀਂ ਸੰਸਕਾਰ ਕਰਨ ਦੇਣਾ। ਉਹ ਕਹਿੰਦੇ ਮਾਤਾ ਕਰ ਦੇਣ ਦੇ ਵੀ ਫਿਰ ਬੋਡੀ ਖਰਾਬ ਹੋ ਜਾਂਦੀ ਹੈ, ਮੁਸਕ ਮਾਰੂਗਾ। ਕਹਿੰਦੀ ਨਾ, ਚਾਹੇ ਚਾਰ ਦਿਨ ਪਿਆ ਰਹੇ, ਕਹਿੰਦੀ ਮੈਂ ਨਹੀਂ ਸੰਸਕਾਰ ਕਰਨਾ, ਬਸ ਇਹ ਤਾਂ ਰੱਬ ਲੈ ਗਿਆ ਇਹਨੂੰ ਤਾਂ। ਭਾਈ ਲੋਕ ਜਦੋਂ ਉਹਨੇ ਨਾ ਕਿਸੇ ਦੀ ਮੰਨੀ ਤਾਂ ਲੋਕ ਆਪੋ ਆਪਦੇ ਘਰਾਂ ਨੂੰ ਵਗ ਗਏ। ਸੋਚਣ ਲੱਗੇ ਵੀ ਇਹਦਾ ਇੱਕੋ ਹੀ ਮੁੰਡਾ ਤੀ, ਵੀ ਲੈ ਇਹਦੇ 'ਤੇ ਤਾਂ ਜ਼ਿਆਦੇ ਦਿਮਾਗ 'ਤੇ ਅਸਰ ਹੋ ਗਿਆ ਬੁੱਢੀ 'ਤੇ ਤਾਂ, ਵੀ ਹੁਣ ਸੰਸਕਾਰ ਨਹੀਂ ਕਰਨ ਦਿੰਦੀ, ਵੀ ਕਿਵੇਂ ਹੋਊ ਫਿਰ। ਕਹਿੰਦੇ ਚਲੋ ਦੇਖਦੇ ਹਾਂ, ਲੋਕ ਵੀ ਭੈਣ ਭਾਈ ਵੀ ਕਹਿਣ ਲੱਗੇ ਵੀ ਚਲੋ ਦੇਖਦੇ ਹਾਂ ਆਪਾਂ ਅੱਜ ਦਾ ਦਿਨ ਹੋਰ ਦੇਖ ਲਓ ਰਾਤ। ਤਾਂ ਭਾਈ ਹੁਣ ਜਦੋਂ ਉਹ ਮਰ ਗਿਆ ਮੁੰਡਾ, ਹੁਣ ਤੁਹਾਨੂੰ ਪਤਾ ਹੀ ਆਤਮਾ ਤਾਂ ਨਿਕਲ ਕੇ ਵਗ ਗਈ, ਯਮਦੂਤ ਲੈ ਗਏ, ਉਹ ਸਰੀਰ ਹੀ ਰਹਿ ਜਾਂਦਾ ਪਿੱਛੇ। ਤਾਂ ਗਾਹਾਂ ਯਮਰਾਜ ਉਹਨਾਂ ਨੂੰ ਕਹਿਣ ਲੱਗਿਆ ਯਮਦੂਤਾਂ ਨੂੰ, ਕਹਿੰਦਾ ਤੁਸੀਂ ਆਹ ਕੀ ਕਰਿਆ ਏ, ਕੋਈ ਬਹਾਨਾ ਤਾਂ ਬਣਾਉਣਾ ਸੀ, ਉਹ ਤਾਂ ਸੁੱਤਾ ਪਿਆ ਤੀ ਰਾਤ ਨੂੰ ਚੰਗਾ ਭਲਾ, ਤੜਕੇ ਨੂੰ ਤੁਸੀਂ ਜਾ ਉਹਦੀ ਜਾਨ ਕੱਢ ਲਈ, ਵੀ ਕੋਈ ਬਹਾਨਾ ਤਾਂ ਬਣਾ ਦਿੰਦੇ ਵੀ ਕਿਉਂ ਜਾ ਲੈ ਕੇ ਆਏ ਹੋ ਉਹਨੂੰ, ਵੀ ਹੁਣ ਮੈਨੂੰ ਉੱਥੇ ਬਦਨਾਮੀ ਮਿਲ ਰਹੀ ਹੈ ਵੀ ਮੁੰਡਾ ਤਾਂ ਰਾਤ ਨੂੰ ਸੁੱਤਾ ਪਿਆ ਤੀ ਚੰਗਾ ਭਲਾ ਖਾ ਪੀ ਕੇ, ਇਹਨੂੰ ਹੁਣ ਰੱਬ ਲੈ ਗਿਆ। ਉਹ ਕਹਿੰਦਾ ਬਦਨਾਮੀ ਕਿਹਦੀ ਹੈ ਇਹ, ਮੇ ਸਾਡੀ ਹੋ ਰਹੀ ਹੈ ਕਹਿੰਦਾ ਇੱਥੇ। ਕਹਿੰਦਾ ਹੁਣ ਐਂ ਕਰੋ, ਇਹਨੂੰ ਮੋੜ ਛੱਡ ਕੇ ਆਓ ਮੁੰਡੇ ਨੂੰ। ਤਾਂ ਭਾਈ ਉਹ ਮੁੰਡਾ ਵੀ ਖੜ੍ਹਾ ਮੂਹਰੇ, ਆਤਮਾ ਤੀ ਜਿਹੜੀ ਉੱਥੇ ਖੜ੍ਹਾ, ਉਹਨੂੰ ਕਹਿਣ ਲੱਗੇ ਮੁੰਡੇ ਨੂੰ ਵੀ ਤੂੰ ਮੰਗ ਕੀ ਮੰਗਦਾ ਵੀ ਅਸੀਂ ਤੈਨੂੰ ਛੱਡ ਕੇ ਆਉਣਾ ਫਿਰ। ਉਹ ਕਹਿੰਦਾ ਕੀ ਮੰਗਾਂ ਵੀ ਮੈਨੂੰ ਤਾਂ ਮੰਗਣਾ ਨਹੀਂ ਆਉਂਦਾ। ਤਾਂ ਯਮਰਾਜ ਕਹਿਣ ਲੱਗਿਆ ਵੀ ਕੋਈ ਨਾ, ਇਹਨੂੰ ਆਪ ਹੀ ਦੇ ਦਿਓ। ਭਾਈ ਉਹਨਾਂ ਨੇ ਕੀ ਕਰਿਆ, ਉਹਨੂੰ ਕਹਿੰਦੇ ਚੰਗਾ ਤੂੰ ਐਂ ਕਰੀਂ, ਤੇਰੇ ਕੋਲ ਵਿਮਾਨ ਆਇਆ ਕਰੂ ਰੋਜ਼, ਉਹ ਵਿਮਾਨ ਦੇ ਵਿੱਚ ਬੈਠ ਕੇ ਤੈਂ ਤੂੰ ਇੱਥੇ ਆਇਆ ਕਰੇਂਗਾ ਸਾਡੇ ਕੋਲ, ਧਰਮਰਾਜ ਕੋਲ, ਧਰਮਰਾਜ ਦੇ ਕੋਲ ਆ ਕੇ ਬਹਿ ਕੇ ਤੂੰ ਫੈਸਲੇ ਕਰਿਆ ਕਰੇਂਗਾ। ਉਹ ਕਹਿੰਦਾ ਜੀ ਸੱਤ ਵਚਨ। ਚਲੋ ਭਾਈ ਦੂਜੇ ਦਿਨ ਆ ਉਹ ਆ ਗਿਆ ਘਰ ਨੂੰ, ਤਾਂ ਦੂਜੇ ਦਿਨ ਘਰੇ ਠੀਕ ਹੋ ਗਿਆ ਆ ਕੇ ਵੀ ਠੀਕ ਹੋ ਗਿਆ ਮੁੰਡਾ। ਮਾਤਾ ਤਾਂ ਬੜੀ ਖੁਸ਼ ਹੋਈ ਵੀ ਸਾਧ ਦੀਆਂ ਗੱਲਾਂ ਬੜੀਆਂ ਸੱਚੀਆਂ ਨੇ। ਤਾਂ ਹੁਣ ਦੂਜੇ ਦਿਨ ਬਵਾਨ ਆਇਆ, ਕਿਸੇ ਨੂੰ ਕੋਈ ਪਤਾ ਨਹੀਂ, ਮੁੰਡੇ ਨੂੰ ਪਤਾ। ਉਹ ਵਗ ਗਿਆ ਚੜ੍ਹ ਕੇ। ਗਿਆ ਹੋਇਆ ਤਾਂ ਧਰਮਰਾਜ ਦੀ ਕਚਹਿਰੀ ਲੱਗੀ ਹੋਈ ਹੈ। ਤਾਂ ਉਹਨਾਂ ਨੂੰ ਕਹਿਣ ਲੱਗਿਆ ਜਾ ਕੇ, ਧਰਮਰਾਜ ਕਹਿੰਦਾ ਵੀ ਆ ਗਿਆ? ਕਹਿੰਦਾ ਹਾਂ ਜੀ। ਕਹਿੰਦੇ ਆਹ ਬੈਠੇ ਨੇ, ਫੈਸਲੇ ਕਰਨੇ ਨੇ ਇਹਨਾਂ ਦੇ, ਕਰ ਇਹਨਾਂ ਦਾ ਫੈਸਲਾ। ਉਹ ਕਹਿਣ ਲੱਗਿਆ ਵੀ ਫੈਸਲਾ ਕਿਵੇਂ ਕਰਾਂ ਜੀ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਵੀ ਫੈਸਲੇ ਦੀ। ਤਾਂ ਭਾਈ ਉਹ ਕਿਸੇ ਦਾ ਹੋ ਗਿਆ ਫੈਸਲਾ, ਕਿਸੇ ਦਾ ਨਾ ਹੋਇਆ। ਉਹ ਚਲੋ ਵਾਪਸ ਮੁੜ ਗਿਆ, ਜਾਂਦੇ ਨੂੰ ਹਨੇਰਾ ਹੋ ਗਿਆ। ਮਾਂ ਕਹਿਣ ਲੱਗੀ ਵੇ ਪੁੱਤ ਕਿੱਥੇ ਗਿਆ ਤੀ, ਤੂੰ ਤਾਂ ਬਹੁਤ ਹਨੇਰਾ ਕਰਿਆ ਆ। ਕਹਿੰਦਾ ਮਾਂ ਮੈਂ ਤਾਂ ਉੱਥੇ ਗਿਆ ਤੀ ਧਰਮਰਾਜ ਕੋਲ, ਵੀ ਬਵਾਨ ਆਉਂਦਾ ਮੈਨੂੰ ਲੈਣ, ਮੈਂ ਰੋਜ਼ ਹੀ ਜਾਇਆ ਕਰੂੰ, ਮੇਰੀ ਡਿਊਟੀ ਲਾਈ ਹੈ ਉੱਥੇ ਫੈਸਲੇ ਕਰਨ ਦੀ। ਕਹਿੰਦੀ ਕੀ ਫੈਸਲਾ ਕਰਕੇ ਆਇਆ? ਕਹਿੰਦਾ ਇੱਕ ਦੋ ਹੋ ਗਏ, ਇੱਕ ਦੋ ਰਹਿ ਗਏ। ਦੂਜੇ ਦਿਨ ਫੇਰ ਵਗ ਗਿਆ। ਦੂਜੇ ਦਿਨ ਫੇਰ ਗਿਆ ਜਦੋਂ, ਤਾਂ ਹੁਣ ਫੇਰ ਫੇਰ ਭਾਈ ਉੱਥੇ ਕੀ ਹੋਇਆ, ਉਹ ਰਾਜੇ ਦੀ ਜਿਹੜਾ ਉਹਨਾਂ ਦੇ ਘਰੇ ਵੀ ਰਹਿ ਰਿਹਾ ਸੀ, ਜਿਹਦੇ ਖੀਰ ਦੇ ਵਿੱਚ ਸੱਪ ਡਿੱਗਿਆ ਸੀ, ਉਹ ਇਹਨਾਂ ਦੇ ਘਰ ਹੀ ਰਹਿ ਰਿਹਾ ਸੀ। ਤਾਂ ਉਹਦਾ ਕੇਸ ਆ ਗਿਆ, ਕਿਸੇ ਫੈਸਲੇ 'ਤੇ ਨਾ ਨਿਕਲ ਗਿਆ ਕੇਸ। ਕਿਉਂ? ਉਹ ਕਹਿਣ ਲੱਗੇ ਵੀ ਰਾਜੇ ਨੂੰ ਤਾਂ, ਧਰਮਰਾਜ ਵੀ ਕਹਿਣ ਲੱਗਿਆ ਵੀ ਰਾਜੇ ਨੂੰ ਤਾਂ ਖਬਰ ਹੀ ਨਹੀਂ ਵੀ ਉਹ 'ਚ ਕੀ ਡਿੱਗਿਆ, ਉਹ ਕਿਹੜਾ ਕੋਲ ਖੜ੍ਹਾ ਸੀ। ਵੀ ਨਾ ਕਿਸੇ ਨੂੰ ਹੋਰ ਪਤਾ ਲੱਗਿਆ ਵੀ ਖੀਰ 'ਚ ਸੱਪ ਡਿੱਗਿਆ, ਨਹੀਂ ਉਹ ਕਿਉਂ ਵਰਤਾਉਂਦੇ। ਵੀ ਇਹ ਤਾਂ ਲੋਕਾਂ 'ਚ ਗਲਤੀ ਹੈ, ਜਿਹੜੇ ਹੁਣ ਕਹੀ ਜਾਂਦੇ ਨੇ ਵੀ ਰਾਜੇ ਨੇ ਜ਼ਹਿਰ ਪਾਈ, ਰਾਜੇ ਨੇ ਜ਼ਹਿਰ ਪਾਈ। ਵੀ ਰਾਜੇ ਨੇ ਜ਼ਹਿਰ ਨਹੀਂ ਪਾਈ, ਇਹ ਤਾਂ ਇੱਲ ਨੇ ਕੁਦਰਤ ਵੱਲੋਂ ਹੋਇਆ ਸਾਰਾ ਕਾਰਾ। ਭਾਈ ਫੈਸਲਾ ਨਾ ਹੋਇਆ ਵੀ ਕਿਹਦੇ ਜੁੰਮੇ ਪਾਈਏ ਇਹ ਫੈਸਲਾ। ਫੇਰ ਉਹਨੂੰ ਹੋਰ ਵੀ ਹਨੇਰਾ ਹੋ ਗਿਆ। ਮਾਂ ਜਾ ਕਹਿਣ ਲੱਗੀ ਗਏ ਨੂੰ, ਕਹਿੰਦੀ ਵੇ ਪੁੱਤਾ ਜੇ ਤਾਂ ਤੂੰ ਸਾਰੀ ਰਾਤ ਲੰਘਾਇਆ ਆ ਉੱਥੇ ਹੀ। ਕਹਿੰਦੀ ਕੀ ਇਹੋ ਜਿਹਾ ਫੈਸਲਾ ਤੀ? ਕਹਿੰਦਾ ਮਾਂ ਫੇਰ ਦੱਸੂ ਆ ਕੇ। ਕਹਿੰਦਾ ਹੋਇਆ ਨਹੀਂ ਫੈਸਲਾ ਅੱਜ ਵੀ। ਕਹਿਣ ਲੱਗਿਆ ਖਾਣਾ ਮਾਤਾ ਮੈਂ ਖਾਇਆ ਆ। ਭਾਈ ਤੀਜੇ ਦਿਨ ਫੇਰ ਵਗ ਗਿਆ। ਜਦੋਂ ਗਿਆ ਤਾਂ ਉਸ ਦਿਨ ਫੇਰ ਉਹ ਫੈਸਲਾ ਕਰਕੇ ਆਇਆ। ਸਾਰਿਆਂ ਨੇ ਰਲ ਕੇ ਕਰਿਆ ਵੀ ਇਹ ਰਾਜੇ ਰਾਜਾ ਬੇਕਸੂਰ ਹੈ, ਜਨਤਾ ਵੀ ਬੇਕਸੂਰ ਹੈ, ਰਾਜਾ ਵੀ ਬੇਕਸੂਰ ਹੈ। ਜਨਤਾ ਦਾ ਤਾਂ ਇੰਨਾ ਕਸੂਰ ਹੈ ਵੀ ਉਹ ਰਾਜੇ ਨੂੰ ਗਾਲਾਂ ਕੱਢ ਰਹੀ ਹੈ, ਰਾਜਾ ਖੁਦ ਬੇਕਸੂਰ ਹੈ। ਜਨਤਾ ਦਾ ਇਹੀ ਕਸੂਰ ਹੈ ਵੀ ਉਹ ਰਾਜੇ ਦਾ ਨਾਮ ਲਾ ਰਹੇ ਨੇ, ਜਦ ਕਿ ਇਹ ਕਰਾਮਾਤ ਹੀ ਕੁਦਰਤ ਦੀ ਹੈ ਕਰੀ ਹੋਈ, ਦੇਖੀ ਕਿਸੇ ਨੇ ਨਹੀਂ, ਸੱਪ ਜ਼ਰੂਰ ਡਿੱਗਿਆ। ਤਾਂ ਭਾਈ ਉਹ ਰਾਜੇ ਦੇ ਹੱਕ 'ਚ ਫੈਸਲਾ ਕਰਤਾ ਵੀ ਰਾਜਾ ਬੇਕਸੂਰ ਹੈ, ਲੋਕ ਝੂਠ ਬੋਲ ਰਹੇ ਨੇ ਵੀ ਰਾਜੇ ਨੇ ਜ਼ਹਿਰ ਪਾਈ, ਇਹ ਗੱਲ ਤਾਂ ਝੂਠੀ ਹੋ ਗਈ। ਤਾਂ ਭਾਈ ਉਹਨੇ ਆ ਕੇ ਦੱਸਿਆ ਜਦੋਂ ਕਹਿਣ ਲੱਗੀ ਮਾਂ, ਕਹਿੰਦੀ ਵੇ ਪੁੱਤ, ਅੱਜ ਤਾਂ ਜਮੀ ਸਾਰਾ ਰਾਤ ਦਿਨ ਲੰਘ ਗਿਆ, ਰਾਤ ਲੰਘ ਗਈ। ਕਹਿੰਦੀ ਇਹੋ ਜਿਹਾ ਕਿਹੜਾ ਫੈਸਲਾ ਅੜਿਆ ਹੋਇਆ ਤੀ? ਕਹਿੰਦਾ ਮੈਂ ਅੱਜ ਫੈਸਲਾ ਕਰਿਆ ਆ। ਕਹਿੰਦੀ ਕੀ ਫੈਸਲਾ ਸੀ? ਉਹਨੇ ਉਹ ਰਾਜੇ ਦਾ ਨਾਂ ਲਿਆ, ਕੋਲ ਬੈਠਾ ਤੀ ਰਾਜਾ। ਕਹਿੰਦਾ ਉਹ ਫਲਾਨੇ ਥਾਵੇਂ ਦਾ ਆਹ ਰਾਜਾ ਤੀ ਨਾ, ਕਹਿੰਦਾ ਵੀ ਉਹਦੇ ਉਹਨੇ ਜੱਗ ਚਲਾਇਆ ਤੀ, ਕਹਿੰਦਾ ਸੱਪ ਡਿੱਗ ਪਿਆ, ਉੱਤੋਂ ਇੱਲ ਲੈ ਕੇ ਆ ਜਾ ਰਹੀ ਤੀ, ਖੀਰ ਦੇ ਵਿੱਚ ਸੱਪ ਉਹਨੇ ਸਿੱਟਤਾ। ਕਹਿੰਦਾ ਪਰਜਾ ਕਹਿਣ ਲੱਗੀ ਰਾਜੇ ਨੇ ਜ਼ਹਿਰ ਪਾਤਾ। ਰਾਜਾ ਕਹਿੰਦਾ ਆਪ ਸਹੀ ਤੀ, ਉਹ ਕਹਿੰਦਾ ਮੈਂ ਪਾਇਆ ਨਹੀਂ। ਭਾਈ ਜਦੋਂ ਉਹ ਕਹਿੰਦੀ ਫਿਰ ਹੁਣ ਕੀ ਫੈਸਲਾ ਹੋਇਆ? ਕਹਿੰਦਾ ਹੁਣ ਫੈਸਲਾ ਰਾਜੇ ਦੇ ਹੱਕ 'ਚ ਹੋ ਗਿਆ ਵੀ ਲੋਕ ਗਲਤ ਤੇ ਰਾਜੇ ਨੇ ਜ਼ਹਿਰ ਨਹੀਂ ਪਾਇਆ, ਕੁਦਰਤ ਵੱਲੋਂ ਹੋਇਆ ਤਾਂ ਜੋ ਹੋਇਆ ਸਭ ਦਾ ਇਹ ਲਿਖਿਆ ਹੋਇਆ ਤੀਆਂ ਬਣਨਾ ਸੀ, ਵੀ ਲੋਕਾਂ ਦਾ ਕਹਿਣਾ ਹੀ ਗਲਤ ਸੀ ਵੀ ਰਾਜਾ ਜ਼ਹਿਰ ਪਾ ਕੇ ਵੰਡ ਰਿਹਾ, ਵੀ ਹੁਣ ਇਹ ਫੈਸਲਾ ਰਾਜੇ ਦੇ ਹੱਕ 'ਚ ਹੋ ਗਿਆ ਵੀ ਰਾਜਾ ਕਸੂਰਵਾਰ ਨਹੀਂ ਹੈ। ਤਾਂ ਭਾਈ ਉਹਦੇ ਦਿਮਾਗ ਤੋਂ ਇਹ ਲੋਡ ਰਿਹਾ ਲਿਆ। ਫੇਰ ਉਹ ਰਾਜਾ ਉੱਥੇ ਉਹਨਾਂ ਨੂੰ ਦੱਸ ਕੇ ਵੀ ਮੈਂ ਹੀ ਆ ਉਹ, ਮੇਰੇ ਨਾਲ ਹੋਈ ਆ, ਨਾਲੇ ਉਹਨਾਂ ਨੂੰ ਹੋਰ ਹਜ਼ਾਰ ਦੋ ਹਜ਼ਾਰ ਮੋਹਰ ਦੇ ਕੇ ਗਿਆ, ਨਾਲੇ ਆਪਦੇ ਰਾਜ 'ਚ ਮੁੜਿਆ। ਫੇਰ ਜਾ ਕੇ ਖੁਸ਼ੀ ਖੁਸ਼ੀ ਘਰੇ ਗਿਆ ਰਾਜਾ ਆਪਦੇ। ਧੰਨਵਾਦ ਜੀ।